ਪੰਜਾਬ ਦੇ ਕਿਸਾਨ ਨੂੰ ਕਹੀ ਜਾਓ ਕਿ ਜੀ ਦਿੱਲੀ ਦਾ ਦਮ ਘੁੱਟ ਰਿਹਾ ਜੀ, ਤੂੰ ਅੱਗ ਨਾਲ ਅਪ ਤੇਰਾ ਨੁਕਸਾਨ ਹੁੰਦਾ ਤਾਂ ਸਹਿ ਲਾ, ਕੋਈ ਨਹੀਂ ਸਹੂਗਾ। ਜੱਜ ਸਾਹਿਬ ਨੇ ਜਿਹੜੀ ਗੱਲ ਕਹੀ ਆ ਕਿ ਤੁਹਾਡੀ ਲੋਕਲ ਲੈਵਲ ਤੇ ਪੋਲਿਊਸ਼ਨ ਦੀ ਗੱਲ ਕਰੋ, ਉਹ ਦੇਖੋ ਪੰਜਾਬ ਤੋਂ ਦਿੱਲੀ ਵੱਲ ਨੂੰ ਹਵਾ ਦਾ ਰੁੱਖ ਬਹੁਤ ਘੱਟ ਹੁੰਦਾ। ਕਿ ਪੰਜਾਬ ਸਰਕਾਰ ਪਹਿਲੀ ਗੱਲ ਤਾਂ ਇੱਕ ਕਿਸੇ ਸਾਇੰਟੀਫਿਕ ਟੌਪ ਦੀ ਏਜੰਸੀ ਨੂੰ ਹਾਇਰ ਕਰੇ, ਉਹਨਾਂ ਨੂੰ ਅੰਗੇਜ ਕਰੇ ਕਿ ਤਾਂ ਕਿ ਸਾਇੰਟੀਫਿਕ ਡਾਟਾ ਇਕੱਠਾ ਕੀਤਾ ਜਾ ਸਕੇ। ਤੇ ਪੰਜਾਬ ਨੇ ਹੁਣ ਤੱਕ ਕਿਸੇ ਟੌਪ ਦੀ ਏਜੰਸੀ ਨੂੰ ਹਾਇਰ ਨਹੀਂ ਕੀਤਾ, ਉਹਨਾਂ ਨੂੰ ਅੰਗੇਜ ਨਹੀਂ ਕੀਤਾ ਕਿ ਜਾ ਕੇ ਡਾਟਾ ਕਾਊਂਟਰ ਡਾਟਾ ਰੱਖਣ। ਕਿ ਸਰਕਾਰ ਇਹ ਡਿਕਲੇਅਰ ਕਰੇ ਕਿ ਜੀ ਅੱਠ ਹਜ਼ਾਰ ਰੁਪਈਆ ਕਿੱਲਾ ਅਸੀਂ ਜਿਹੜਾ ਕਿਸਾਨ ਇਹ ਤਰੀਕਾ ਅਪਣਾਊਗਾ, ਸਾਨੂੰ ਸਾਡੀ ਬਿਜਲੀ ਦੀ ਸਬਸਿਡੀ ਬਚਾਊਗਾ, ਉਹ ਅਸੀਂ ਉਹਦੀ ਜੇਬ 'ਚ ਵਾਪਸ ਪਾਵਾਂਗੇ। ਦਿੱਲੀ ਦੇ ਵਿੱਚ ਇੰਪ੍ਰੈਸ਼ਨ ਦਿੱਤਾ ਸੀ ਕਿ ਜੀ ਦਿੱਲੀ ਦੀ ਪੋਲਿਊਸ਼ਨ ਇਹ ਝੋਨੇ ਕਰਕੇ ਹੀ ਹੁੰਦੀ ਆ ਤੇ ਝੋਨੇ ਤਾਂ ਹਾਲ ਹੀ 'ਚ ਇਹ ਜੇਕਰ ਇਹ ਇਹ ਰੋਕਣਾ, ਪਰਾਲੀ ਜਲਾਉਣਾ ਰੋਕਣਾ ਤਾਂ ਝੋਨੇ ਦੀ ਐਮਐਸਪੀ ਰੋਕ ਦਿਓ। ਇਹ ਪੰਜਾਬ ਸਰਕਾਰ ਹੀ ਉੱਥੇ ਕਿਹਾ ਸੀ।
ਲਗਭਗ ਪਿਛਲੇ ਦਸ ਸਾਲਾਂ ਤੋਂ ਕਿਸਾਨਾਂ ਤੇ ਇਲਜ਼ਾਮ ਲਗਾਇਆ ਜਾ ਰਿਹਾ ਹੈ, ਪੰਜਾਬ ਦੇ ਕਿਸਾਨਾਂ ਤੇ ਇਲਜ਼ਾਮ ਲੱਗਦਾ ਹੈ ਕਿ ਦਿੱਲੀ ਦੇ ਹਵਾ ਪ੍ਰਦੂਸ਼ਣ ਦੇ ਲਈ ਉਹ ਜ਼ਿੰਮੇਵਾਰ ਹਨ। ਪਰ ਹੁਣ ਉਸ ਇਲਜ਼ਾਮ ਤੋਂ ਐਨ ਜੀ ਟੀ ਦੇ ਜੱਜ ਸਾਹਿਬ ਸੁਧੀਰ ਅਗਰਵਾਲ ਜੀ ਦੇ ਵੱਲੋਂ ਬਰੀ ਕਰ ਦਿੱਤਾ ਗਿਆ ਹੈ ਕਿਸਾਨਾਂ ਨੂੰ, ਪਰ ਫਿਰ ਵੀ ਕਿਤੇ ਨਾ ਕਿਤੇ ਲਗਾਤਾਰ ਇਹ ਇਲਜ਼ਾਮ ਲੱਗਣ ਤੋਂ ਬਾਅਦ ਵੀ ਕੋਈ ਹੱਲ ਸਾਹਮਣੇ ਨਹੀਂ ਆਉਂਦਾ। ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ advocate H S Phoolka ਜੀ ਨੇ ਗੱਲਬਾਤ ਕਰਾਂਗੇ। Phoolka ਸਾਹਿਬ, ਲਗਾਤਾਰ ਇਲਜ਼ਾਮ ਲੱਗਦੇ ਸੀ, ਤੁਹਾਡੇ ਵੱਲੋਂ ਵੀ ਆਪਣੇ ਤੌਰ ਤੇ ਕੰਮ ਕੀਤੇ ਜਾ ਰਹੇ ਸੀ ਇਸ ਨੂੰ ਲੈ ਕੇ, ਪਰ ਹੁਣ ਤਾਂ ਜੱਜ ਸਾਹਿਬ ਦਾ ਵੀ ਬਿਆਨ ਆ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜੱਜ ਸਾਹਿਬ ਨੇ ਬਿਲਕੁਲ ਠੀਕ ਕਿਹਾ ਔਰ ਬਹੁਤ ਉਹਨਾਂ ਨੇ ਵੱਡੀ ਗੱਲ ਕਹੀ ਆ। ਇਹ ਇਕੱਲੇ ਪੰਜਾਬ ਦੇ ਤੇ ਪੰਜਾਬ ਦੇ ਫਾਇਦੇ ਵਾਸਤੇ ਨਹੀਂ, ਇਹ ਸਾਰੇ ਦਿੱਲੀ ਦੇ ਵੀ ਫਾਇਦੇ ਵਾਸਤੇ ਆ ਇਹ ਚੀਜ਼। ਗੱਲ ਹੁਣ ਇਹ ਆ, ਜੇਕਰ ਤੁਸੀਂ ਕਿਸੇ ਬੰਦੇ ਨੂੰ ਕਹੋ ਕਿ ਜੀ ਤੂੰ ਆਪਣਾ ਨੁਕਸਾਨ ਕਰਾ ਲਾ ਕਿਸੇ ਹੋਰ ਦੇ ਫਾਇਦੇ ਵਾਸਤੇ, ਕੋਈ ਨਹੀਂ ਕਰਾਊਗਾ। ਪੰਜਾਬ ਦੇ ਕਿਸਾਨ ਨੂੰ ਕਹੀ ਜਾਓ ਕਿ ਜੀ ਦਿੱਲੀ ਦਾ ਦਮ ਘੁੱਟ ਰਿਹਾ ਜੀ, ਤੂੰ ਅੱਗ ਨਾਲ ਅਪ ਤੇਰਾ ਨੁਕਸਾਨ ਹੁੰਦਾ ਤਾਂ ਸਹਿ ਲਾ, ਕੋਈ ਨਹੀਂ ਸਹੂਗਾ। ਜੱਜ ਸਾਹਿਬ ਨੇ ਜਿਹੜੀ ਗੱਲ ਕਹੀ ਆ ਕਿ ਤੁਹਾਡੀ ਲੋਕਲ ਲੈਵਲ ਤੇ ਪੋਲਿਊਸ਼ਨ ਦੀ ਗੱਲ ਕਰੋ, ਉਹ ਦੇਖੋ। ਮਤਲਬ ਕਿ ਜੇਕਰ ਹੁਣ ਅਸੀਂ ਅੱਜ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਸਰਵੇ ਕਰੋ, ਸਰਵੇ ਕਰਾਓ, ਪਿੰਡ ਪਿੰਡ ਦਾ ਸਰਵੇ ਕਰਾਓ। ਜੇਕਰ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਜੇ ਬੱਚਿਆਂ ਨੂੰ ਦਮਾ ਹੋ ਰਿਹਾ ਤਾਂ ਤੁਸੀਂ ਆਪਣੇ ਕਿਸਾਨਾਂ ਨੂੰ ਇਹ ਇਹ ਜਾ ਕੇ ਪਿੰਡ ਵਿੱਚ ਬੋਰਡ ਲਗਾ ਦਿਓ ਕਿ ਤੁਹਾਡੇ ਪਿੰਡ ਵਿੱਚ ਇੰਨਾ ਦਮਾ ਹੋ ਰਿਹਾ, ਇੰਨੀਆਂ ਬਿਮਾਰੀਆਂ ਹੋ ਰਹੀਆਂ, ਆਪਣੇ ਤੁਸੀਂ ਫਾਇਦੇ ਵਾਸਤੇ, ਆਪਣੇ ਜਵਾਕਾਂ ਦੇ ਫਾਇਦੇ ਵਾਸਤੇ ਅੱਗ ਨਾ ਲਗਾਓ, ਤਾਂ ਕਿਸਾਨ ਉਹ ਗੱਲ ਸੁਣਨਗੇ। ਇਹ ਗੱਲ ਜੱਜ ਸਾਹਿਬ ਨੇ ਇਹੀ ਗੱਲ ਕਹੀ ਕਿ ਦੇਖੋ ਦਿੱਲੀ ਤਾਂ ਧੂੰਆਂ ਪਹੁੰਚਦਾ ਨਹੀਂ, ਪਰ ਤੁਸੀਂ ਲੋਕਲ ਲੈਵਲ ਦੇ ਉੱਤੇ ਆਪਣੀ ਪੋਲਿਊਸ਼ਨ ਰੋਕਣ ਦੇ ਵਾਸਤੇ ਇਹਨੂੰ ਜ਼ਰੂਰ ਚੈੱਕ ਕਰੋ, ਕੰਟਰੋਲ ਕਰੋ ਇਹਦੇ ਵਾਸਤੇ ਇਹਨੂੰ। ਪਰ ਦਿੱਲੀ ਦੇ ਵਾਸਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ ਕਿ ਕੋਈ ਅਜੇ ਤੱਕ ਸਾਇੰਟੀਫਿਕ ਸਟੱਡੀ ਨਹੀਂ ਹੋਈ। ਉਹ ਕਹਿੰਦੇ ਪਹਿਲੀ ਗੱਲ ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ ਪੰਜਾਬ ਤੋਂ ਦਿੱਲੀ ਵੱਲ ਨੂੰ ਹਵਾ ਦਾ ਰੁੱਖ ਬਹੁਤ ਘੱਟ ਹੁੰਦਾ, ਔਰ ਜੇ ਦਿੱਲੀ ਵਾਲੇ ਪਾਸੇ ਨੂੰ ਹਵਾ ਦਾ ਰੁੱਖ ਵੀ ਹੋ ਗਿਆ ਤਾਂ ਇਹ ਜਿਹੜਾ ਧੂਏ ਦਾ ਪਾਰਟੀਕਲ ਹੁੰਦਾ ਨਾ, ਇਹ ਹੁੰਦਾ ਥੋੜ੍ਹਾ ਜਿਹਾ ਭਾਰੀ, ਵੀ ਇਹਨੂੰ ਭਾਰੀ ਪਾਰਟੀਕਲ ਨੂੰ ਲਿਜਾਣ ਦੇ ਵਾਸਤੇ ਹਵਾ ਦੇ ਗਤੀ ਤੇਜ਼ ਹੋਣੀ ਚਾਹੀਦੀ ਹੈ। ਜੇ ਗਤੀ ਘੱਟ ਹੋਏਗੀ, ਤੁਸੀਂ ਆਹ ਲਓ ਪੇਪਰ ਲੈ ਲਓ, ਇੱਥੋਂ ਤੇਜ਼ ਹਵਾ ਚਲਾ ਦਿਓ, ਤੇਜ਼ ਹੋਏਗੀ ਉੱਥੇ ਜਾਊਗਾ, ਨਹੀਂ ਹੋਏਗੀ ਤਾਂ ਇੱਥੇ ਡਿੱਗ ਪਊਗਾ। ਤੇ ਉਹ ਕਹਿੰਦੇ ਜੇ ਪਾਰਟੀਕਲ ਜੇ ਗਤੀ ਹਵਾ ਦੀ ਜ਼ਿਆਦਾ ਤੇਜ਼ ਨਹੀਂ ਹੈ ਤੇ ਇਧਰ ਚਾਲੀ ਕਿਲੋਮੀਟਰ ਪੰਜਾਹ ਕਿਲੋਮੀਟਰ, ਇਹਨੂੰ ਢਾਈ ਸੌ ਤਿੰਨ ਸੌ ਕਿਲੋਮੀਟਰ ਲਿਜਾਣ ਲਈ ਹਵਾ ਦੀ ਗਤੀ ਵੀ ਉਨੀ ਤੇਜ਼ ਹੋਣੀ ਚਾਹੀਦੀ ਹੈ। ਜੇ ਹਵਾ ਦੀ ਗਤੀ ਉਨੀ ਤੇਜ਼ ਹੈ, ਦਿੱਲੀ ਲੈ ਗਿਆ ਤਾਂ ਉਹ ਦਿੱਲੀ ਤੋਂ ਅੱਗੇ ਵੀ ਤਾਂ ਫਿਰ ਦਿੱਲੀ ਦੀ ਪੋਲੂਸ਼ਨ ਨੂੰ ਵੀ ਤਾਂ ਧੱਕ ਕੇ ਅੱਗੇ ਨੂੰ ਲੈ ਜੂ। ਹੁਣ ਦਿੱਲੀ ਦੇ ਜਦੋਂ ਥੋੜ੍ਹੀ ਜਿਹੀ ਵੀ ਹਵਾ ਆਉਂਦੀ ਆ, ਪੋਲੂਸ਼ਨ ਕਲੀਅਰ ਹੋ ਜਾਂਦੀ ਆ। ਉਹ ਕਹਿੰਦੇ ਪਰ ਦਿੱਲੀ ਦੇ ਵਿੱਚੋਂ ਅੱਗੇ ਤਾਂ ਜਾਂਦੀ ਨਹੀਂ। ਤੇ ਇਹ ਸਾਰੀਆਂ ਚੀਜ਼ਾਂ ਸਾਇੰਟੀਫਿਕਲੀ ਸਟੱਡੀ ਕਰੋ। ਨਾਲੇ ਕਹਿੰਦੇ ਜੇ ਹਵਾ ਦੀ ਡਾਇਰੈਕਸ਼ਨ ਦੂਜੇ ਪਾਸੇ ਨੂੰ ਆ ਤੇ ਇਹ ਜਿਹੜਾ ਸਮੋਕ ਪਾਰਟੀਕਲ ਆ ਉਹਨੂੰ ਦੂਜੇ ਪਾਸੇ ਨੂੰ ਕਿੰਨੀ ਦੂਰ ਲੈ ਕੇ ਜਾਂਦਾ, ਤੀਹ ਕਿਲੋਮੀਟਰ, ਚਾਲੀ, ਪੰਜਾਹ, ਸੌ, ਤੇ ਉੱਥੇ ਵੀ ਤਿੰਨ ਸੌ ਕਿਲੋਮੀਟਰ ਜਾਂਦਾ। ਇਹ ਚੀਜ਼ਾਂ ਕਹਿੰਦੇ ਸਟੱਡੀ ਹੋਣੀਆਂ ਚਾਹੀਦੀਆਂ। ਤੇ ਇਹ ਤਾਂ ਕਰਕੇ ਕਹਿੰਦੇ ਵੀ ਦਿੱਲੀ ਦੀ ਪੋਲੂਸ਼ਨ ਕਰਕੇ ਪੰਜਾਬ ਦੇ ਕਿਸਾਨ ਨੂੰ ਜੇਲ੍ਹਾਂ ਕਰੋ, ਸਜ਼ਾ ਕਰੋ, ਇਹ ਗੱਲ ਗਲਤ ਆ। ਪਰ ਲੋਕਲ ਲੈਵਲ ਦੇ ਉੱਤੇ ਜਿਹੜੀ ਤੁਹਾਡੀ ਆਪਣੀ ਪੋਲੂਸ਼ਨ ਹੋ ਰਹੀ ਹੈ ਉਹਨੂੰ ਦੇਖ ਕੇ ਉਹਨੂੰ ਉਹਦਾ ਇਲਾਜ ਹੱਲ ਕਰੋ।
Phoolka ਸਾਹਿਬ, ਲੰਬੇ ਸਮੇਂ ਤੋਂ ਇਸ ਨੂੰ ਲੈ ਕੇ ਸੰਘਰਸ਼ ਵੀ ਚੱਲ ਰਿਹਾ ਸੀ, ਕਿਸਾਨ ਆਪਣਾ ਪੱਖ ਰੱਖ ਰਹੇ ਸੀ, ਕਿਸਾਨੀ ਅੰਦੋਲਨ ਸਮੇਂ ਵੀ ਹੋਇਆ ਸੀ, ਪਰ ਹੁਣ ਅਜਿਹਾ ਕੀ ਹੋਇਆ ਕਿ ਜੱਜ ਸਾਹਿਬ ਦੇ ਵੱਲੋਂ ਹੀ ਇਹ ਬਿਆਨ ਦੇ ਦਿੱਤਾ ਗਿਆ?
ਦੇਖੋ, ਇਹ ਜਿਹੜਾ ਸੀ ਉਹ ਅਵਤਾਰ ਸਿੰਘ ਜੀ ਫਗਵਾੜਾ ਦਾ ਧੰਨਵਾਦ ਕਰੋ ਤੁਸੀਂ ਇਸ ਕਰਕੇ, ਇਹਨਾਂ ਨੇ ਜਿਹੜਾ ਸਿਸਟਮ ਨਿਕਾਲਿਆ ਇੱਥੋਂ ਦਾ ਨੈਚੁਰਲ ਫਾਰਮਿੰਗ ਦਾ, ਕੁਦਰਤੀ ਜੋ ਖੇਤੀ ਦਾ, ਉਹਦੇ ਤੇ ਅਸੀਂ ਫੰਕਸ਼ਨ ਕੀਤਾ ਸੀ ਦਿੱਲੀ। ਉਹਦੇ ਤੇ ਪੰਜਾਬ ਦੇ ਕਿਸਾਨ ਜਿਹੜੇ ਸਿਸਟਮ ਨੂੰ ਫੋਲੋ ਕਰ ਰਹੇ ਆ, ਕੁਦਰਤੀ ਖੇਤੀ ਦੇ ਸਿਸਟਮ ਨੂੰ, ਉਹਨਾਂ ਨੂੰ ਅਸੀਂ ਲੈ ਕੇ ਗਏ ਸੀ। ਉਹਨਾਂ ਨੇ ਆਪਣੇ ਤਜਰਬੇ ਜੱਜ ਸਾਹਿਬ ਨੂੰ ਦੇ ਸਾਹਮਣੇ ਦੱਸੇ। ਉਹ ਉੱਥੇ ਉੱਥੇ ਮਿਨਿਸਟਰੀ, ਉੱਥੇ ਆਈ ਆਈ ਸੀ ਆਰ ਦੇ ਬੰਦੇ ਵੀ ਸੀਗੇ, ਹੋਰ ਇੰਸਟੀਚਿਊਟ ਦੇ ਵੀ ਐਕਸਪਰਟ ਸੀਗੇ ਉੱਥੇ। ਤੇ ਉਹ ਜੱਜ ਸਾਹਿਬ ਨੇ, ਜੇ ਤੁਸੀਂ ਉਹਨਾਂ ਦੀ ਸਪੀਚ ਸੁਣੋ, ਉਹਨਾਂ ਨੇ ਸ਼ੁਰੂ 'ਚ ਕਿਹਾ ਵੀ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਇਹੋ ਜਿਹਾ ਵਧੀਆ ਫੰਕਸ਼ਨ ਖੇਤੀ ਦੇ ਬਾਰੇ ਦੇਖਿਆ। ਔਰ ਨਾਲ ਉਹਨਾਂ ਨੇ ਕਿਹਾ ਵੀ ਕਿ ਮੈਂ ਤੁਹਾਡੇ ਕੋਲ ਬੜਾ ਕੁਝ ਸਿੱਖਿਆ, ਇਹਨਾਂ ਨਾਮ ਲੈ ਕੇ ਕਿਹਾ ਕਿ ਬਹੁਤ ਕੁਝ ਸਿੱਖ ਰਿਹਾ। ਇਹ ਜਦੋਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਜੋ ਦੇਖਿਆ, ਉਹ ਕਹਿੰਦੇ ਉਹ ਇੱਕ ਇੱਕ ਮੈਂ ਤੁਹਾਨੂੰ ਦੱਸਾਂ, ਉਹ ਜੱਜ ਸਾਹਿਬ ਦਾ ਪੰਜਾਬ ਦੇ ਕਿਸਾਨਾਂ ਵਾਸਤੇ ਬਹੁਤ ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੇ ਆਪਣੇ ਮਨ ਵਿੱਚ ਬੜੀ ਕਦਰ ਆ ਉਹ। ਹਾਂਜੀ, ਤੇ ਉਹ ਔਰ ਸਾਇੰਟੀਫਿਕਲੀ ਉਹ ਤਾਂ ਕਹਿੰਦੇ ਮੈਂ ਗੱਲ ਕਰ ਰਿਹਾ, ਸਾਇੰਟੀਫਿਕਲੀ ਇਹ ਗੱਲ ਸਹੀ ਨਹੀਂ ਹੈ। ਇਹ ਹੁਣ ਅਸੀਂ ਅੱਜ ਡਿਮਾਂਡ ਕੀਤੀ ਆ ਕਿ ਪੰਜਾਬ ਸਰਕਾਰ ਪਹਿਲੀ ਗੱਲ ਤਾਂ ਇੱਕ ਕਿਸੇ ਸਾਇੰਟੀਫਿਕ ਟੌਪ ਦੀ ਏਜੰਸੀ ਨੂੰ ਹਾਇਰ ਕਰੇ, ਉਹਨਾਂ ਨੂੰ ਅੰਗੇਜ ਕਰੇ ਕਿ ਤਾਂ ਕਿ ਸਾਇੰਟੀਫਿਕ ਡਾਟਾ ਇਕੱਠਾ ਕੀਤਾ ਜਾ ਸਕੇ। ਤੇ ਹੁਣ ਮਤਲਬ ਕਿ ਹੁਣ ਦਿੱਲੀ ਨੇ ਤਾਂ ਏਜੰਸੀਆਂ ਹਾਇਰ ਕੀਤੀਆਂ ਵੀਆਂ, ਦਿੱਲੀ ਦੀਆਂ ਏਜੰਸੀਆਂ ਕਹੀ ਜਾਂਦੀਆਂ ਜੀ, ਕਿਉਂਕਿ ਸਾਰਾ ਠੀਕਰਾ ਦਿੱਲੀ ਦੇ ਸਿਰ ਤੇ ਭੋੜ ਦੋ ਫੋੜ ਦਿਓ ਤੇ ਉਹਨਾਂ ਨੂੰ ਕਲੀਨ ਚਿੱਟ ਮਿਲ ਜੇ। ਹੁਣ ਤੱਕ ਇਹੀ ਕੁਛ ਹੋ ਰਿਹਾ। ਪੰਜਾਬ ਨੇ ਹੁਣ ਤੱਕ ਕਿਸੇ ਟੌਪ ਦੀ ਏਜੰਸੀ ਨੂੰ ਹਾਇਰ ਨਹੀਂ ਕੀਤਾ, ਉਹਨਾਂ ਨੂੰ ਅੰਗੇਜ ਨਹੀਂ ਕੀਤਾ ਕਿ ਜਾ ਕੇ ਡਾਟਾ, ਕਾਊਂਟਰ ਡਾਟਾ ਰੱਖਣ, ਉਹਨਾਂ ਦੀਆਂ ਰਿਪੋਰਟਾਂ ਜਾ ਕੇ ਰੱਖਣ। ਇਹ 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 ਜ਼ਰੂਰੀ ਆ ਇੱਕ ਗੱਲ ਤਾਂ। ਦੂਜੀ ਗੱਲ ਜਿਹੜੀ ਹੁਣ ਅਸੀਂ ਇਹ ਕਹੀ ਆ ਕਿ ਜੇ ਇਹ ਪਰਾਲੀ ਦਾ ਹੱਲ ਕੱਢਣਾ ਪੰਜਾਬ ਨੇ, ਤਾਂ ਪਹਿਲੀ ਗੱਲ ਤਾਂ ਇਹ ਝੋਨੇ ਝੋਨੇ ਦਾ ਝੋਨੇ ਦਾ ਕੋਈ ਬਦਲ ਨਹੀਂ ਹੈ। ਇਹ ਇਹ ਮਤਲਬ ਕਿ ਇਹ ਹੁਣ ਤੁਸੀਂ ਤੀਹ ਸਾਲ ਤੋਂ ਝੋਨੇ ਦਾ ਬਦਲ ਬਦਲ ਲੱਭ ਰਹੇ ਹੋ, ਕੋਈ ਬਦਲ ਨਹੀਂ ਹੈ। ਮੰਨ ਲਓ ਹੁਣ ਇਹ ਗੱਲ, ਹੁਣ ਝੋਨੇ ਨੂੰ ਬੀਜਣ ਦਾ ਤਰੀਕਾ ਬਦਲ ਲਓ। ਬੀਜੋ ਝੋਨਾ ਹੀ, ਪਰ ਉਹਨੂੰ ਬੀਜਣ ਦਾ ਤਰੀਕਾ, ਉਹ ਤਰੀਕਾ ਜਿਹੜਾ ਇਹਨਾਂ ਨੇ ਸਿੱਧੀ ਬਿਜਾਈ ਦਾ ਏ ਐਸ ਆਰ ਵਿਧੀ ਡਾਕਟਰ ਅਵਤਾਰ ਸਿੰਘ ਫਗਵਾੜਾ ਨੇ ਦੱਸੀ ਆ, ਉਹ ਤਰੀਕੇ ਨਾਲ ਬੀਜੋ। ਉਹਦੇ ਨਾਲ ਬਚਤ ਵੀ ਬੜੀ ਆ, ਸਿੱਧੀ ਬਿਜਾਈ ਹੁੰਦੀ ਆ, ਉਹਦੇ ਨਾਲ ਕੱਦੂ ਦਾ ਵੀ ਖਰਚਾ ਨਹੀਂ, ਪਨੀਰੀ ਲਗਾਉਣ ਦਾ ਵੀ ਖਰਚਾ ਨਹੀਂ, ਤੇ ਨਾਲ ਖਾਦ ਵੀ ਘੱਟ ਲੱਗਦੀ ਆ ਤੇ ਝਾੜ ਵੀ ਓਨਾ ਆਉਂਦਾ। ਉਹ ਤਰੀਕਾ ਵਰਤੋ, ਨਾਲ ਦੀ ਨਾਲ ਉਹਦੇ 'ਚ ਅੱਗ ਲਾਉਣ ਦੀ ਲੋੜ ਵੀ ਨਹੀਂ ਪੈਂਦੀ। ਉਹਦੇ ਨਾਲ ਉਹ 'ਚ ਬੜੀ ਜਲਦੀ ਡੀਕੰਪੋਜ਼ ਹੋ ਜਾਂਦਾ ਜ਼ਮੀਨ ਦੇ ਵਿੱਚ ਹੀ ਉਹ। ਤੇ ਇਹ ਇਹਦੇ ਵਿੱਚ ਨਾਲ ਦੀ ਨਾਲ ਉਹ ਇਹਨਾਂ ਦਾ ਨੋ ਟ੍ਰਿਲ ਨੋ ਡਰਿਲ। ਕਣਕ ਨੂੰ ਜਦੋਂ ਝੋਨਾ ਵੱਢਿਆ ਅਸੀਂ, ਉਹ ਮਸ਼ੀਨ ਦੇ ਪਿੱਛੇ, ਕੰਬਾਈਨ ਦੇ ਪਿੱਛੇ ਐਸ ਐਮ ਐਸ ਲਗਾ ਦਿਓ। ਉਹ ਐਸ ਐਮ ਐਸ ਲਿਖਾ ਕੇ ਉਸ ਤੋਂ ਬਾਅਦ ਛਿੱਟਾ ਦੇ ਦਿਓ। ਵਾਹੁਣਾ ਨਹੀਂ, ਬਿਲਕੁਲ ਨਹੀਂ ਵਾਹੁਣਾ। ਖੇਤ ਦੇ ਵਿੱਚ ਖੜੇ ਉਹ ਉਹਦੇ 'ਚ ਕੁਤਰ ਕੇ ਪਾੜੀ ਪਈ ਆ ਪਰਾਲੀ, ਉਹਦੇ 'ਚ ਕਣਕ ਦਾ ਛਿੱਟਾ ਦੇ ਦਿਓ। ਸੋਲਾਂ ਕਿਲੋ ਕਣਕ ਪਾਓ, ਉਹਦੇ ਨਾਲ ਚਾਰ ਚਾਰ ਫੁੱਟ ਦੇ ਬੈੱਡ ਬਣਾ ਦਿਓ। ਬੈੱਡ ਮੇਕਰ ਨਾਲ ਬੈੱਡ ਬਣਾ ਕੇ ਉਹ ਤੋਂ ਬਾਅਦ ਜਦੋਂ ਵੀ ਪਾਣੀ ਦੇਣਾ, ਖਾਲੀਆਂ ਦੇਣਾ। ਉਹ ਤਰੀਕੇ ਦੇ ਨਾਲ ਕਣਕ ਦਾ ਝਾੜ ਵੀ ਬਹੁਤ ਵਧੀਆ ਆਇਆ, ਪਰਾਲੀ ਖਾਦ ਬਣੀ ਆ, ਔਰ ਉਹ ਖਾਦ ਜਿਹੜੀ ਪਰਾਲੀ ਬਣੀ ਆ ਉਹ ਤੁਹਾਨੂੰ ਖਾਦਾਂ ਵੀ ਘੱਟ ਖਵਾਉਣੀਆਂ ਪਈਆਂ ਤੇ ਝਾੜ ਵੀ ਕਣਕ ਦਾ ਬਹੁਤ ਵਧੀਆ ਆਇਆ। ਇਹ ਤਰੀਕਾ। ਹੁਣ ਅਗਲੀ ਗੱਲ ਕਿ ਦੇਖੋ, ਪੰਜਾਬ ਹਰਿਆਣਾ ਇਹ ਸਿੱਧੀ ਬਿਜਾਈ ਕਰਨ, ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਚਾਰ ਹਜ਼ਾਰ ਰੁਪਈਆ ਪਰ ਏਕੜ ਦੇ ਰਿਹਾ। ਨਾਲ ਜੇ ਤੁਸੀਂ ਅੱਗ ਨਹੀਂ ਲਾਉਂਦੇ, ਇੱਕ ਹਜ਼ਾਰ ਰੁਪਈਆ ਪਰ ਏਕੜ ਉਹ ਅੱਗ ਨਾ ਲਾਉਣ ਤੇ ਦੇ ਰਿਹਾ, ਤਾਂ ਪੰਜ ਹਜ਼ਾਰ ਰੁਪਈਆ ਪਰ ਕਿੱਲਾ ਉਹ ਕਿਸਾਨਾਂ ਨੂੰ ਦੇ ਰਿਹਾ। ਹੁਣ ਪੰਜਾਬ ਪੰਜਾਬ ਦੇ ਵਿੱਚ ਬਿਜਲੀ ਮੁਫਤ ਆ। ਪੰਜਾਬ ਦੇ ਵਿੱਚ ਜਿਹੜੀ ਬਿਜਲੀ ਬਿਜਲੀ ਦਾ ਸਰਕਾਰ ਨੂੰ ਖਰਚਾ ਪੈਂਦਾ, ਉਹ ਝੋਨੇ ਝੋਨੇ ਦੀ ਫਸਲ ਦਾ ਦਸ ਹਜ਼ਾਰ ਰੁਪਇਆ ਪਰ ਕਿੱਲਾ ਪੈ ਜਾਂਦਾ। ਝੋਨੇ ਝੋਨੇ ਦੀ ਫਸਲ ਦਸ ਹਜ਼ਾਰ। ਜਿਸ ਕਿਸੇ ਕਿਸਾਨ ਨੇ ਇਹ ਤਰੀਕਾ ਵਰਤਿਆ, ਉਹਨੇ ਬਿਜਲੀ ਉਹਨੇ ਉਹ ਕਹਿੰਦੇ ਮੋਟਰ ਨਹੀਂ ਉਹਨਾਂ ਦੀ, ਮਈ ਜੂਨ ਤਾਂ ਮੋਟਰ ਨਹੀਂ ਚੱਲਦੀ ਉਹਨਾਂ ਦੀ। ਜਿਨ੍ਹਾਂ ਨੇ ਇਹ ਤਰੀਕਾ ਵਰਤਿਆ ਤੇ ਉਹਨਾਂ ਨੇ ਸਰਕਾਰ ਦਾ ਦਸ ਹਜ਼ਾਰ ਦਾ ਫਾਇਦਾ ਕੀਤਾ। ਹੁਣ ਜੇ ਸਰਕਾਰ ਦਾ ਦਸ ਹਜ਼ਾਰ ਦਾ ਫਾਇਦਾ ਹੋਇਆ ਹੈ ਤਾਂ ਉਹ ਕਿਉਂ ਨਾ ਉਹ ਕਿਸਾਨ ਨੂੰ ਇਨਾਮ ਦੇ ਤੌਰ ਤੇ ਦਿੱਤਾ ਜਾਵੇ ਭਾਈ, ਤਾਂ ਕਿ ਦੂਜੇ ਵੀ ਕਰਨ। ਤਾਂ ਅਸੀਂ ਅੱਜ ਡਿਮਾਂਡ ਕੀਤੀ ਆ ਕਿ ਸਰਕਾਰ ਇਹ ਡਿਕਲੇਅਰ ਕਰੇ ਕਿ ਜੀ ਅੱਠ ਹਜ਼ਾਰ ਰੁਪਈਆ ਕਿੱਲਾ ਅਸੀਂ ਜਿਹੜਾ ਕਿਸਾਨ ਇਹ ਤਰੀਕਾ ਅਪਣਾਊਗਾ, ਸਾਨੂੰ ਸਾਡੀ ਬਿਜਲੀ ਦੀ ਸਬਸਿਡੀ ਬਚਾਊਗਾ, ਉਹ ਅਸੀਂ ਉਹਦੀ ਜੇਬ 'ਚ ਵਾਪਸ ਪਾਵਾਂਗੇ। ਅੱਠ ਹਜ਼ਾਰ ਰੁਪਈਆ ਕਿੱਲਾ ਦੇ ਦੇਣ, ਨਾਲੇ ਉਹਦੀ ਬਿਜਲੀ ਬਚ ਗਈ, ਬਿਜਲੀ ਦੀ ਸਬਸਿਡੀ ਸਰਕਾਰ ਦੀ ਬਚ ਗਈ, ਨਾਲ ਦੀ ਨਾਲ ਕਹਿਣ ਜੀ ਕਿ ਤੁਸੀਂ ਅੱਗ ਨਹੀਂ ਲਾਓਗੇ। ਉਹੀਓ ਬਿਜਲੀ ਜਿਹੜੀ ਮਈ ਜੂਨ 'ਚ ਜਿਹੜੀ ਇੰਨੀ ਕਿੱਲਤ ਹੁੰਦੀ ਆ, ਉਹ ਬਿਜਲੀ ਇੰਡਸਟਰੀ ਨੂੰ ਸਰਕਾਰ ਦੇਵੇ, ਇੰਡਸਟਰੀ ਖੁਸ਼, ਨਾਲ ਦੀ ਨਾਲ ਉਹ ਦੂਜੇ ਸੂਬਿਆਂ ਨੂੰ ਜਾ ਕੇ ਵੇਚਣ, ਜੇ ਲੋੜ ਆ ਤਾਂ ਹੋਰ ਵੀ ਆ। ਤੇ ਇਹ ਤਰੀਕਾ ਇਹ ਕਰਨਾ ਚਾਹੀਦਾ। ਤਾਂ ਇਹ ਜਿਹੜਾ ਦਸ ਹਜ਼ਾਰ ਰੁਪਇਆ ਸਰਕਾਰ ਦੀ ਬਚਤ ਆ, ਉਹ 'ਚੋਂ ਅੱਠ ਹਜ਼ਾਰ ਰੁਪਇਆ ਕਿਸਾਨ ਨੂੰ ਵਾਪਸ ਦੇ ਦਿਓ।
ਸਰ, ਅਸੀਂ ਹਮੇਸ਼ਾ ਹੱਲ ਕੱਢਦੇ ਹਾਂ, ਪਰ ਉਹਦੇ ਤੇ ਗਰਾਊਂਡ ਜ਼ੀਰੋ ਤੇ ਦੇਖਿਆ ਜਾਵੇ, ਗਰਾਊਂਡ ਤੇ ਉਹਦੇ ਤੇ ਇੰਪਲੀਮੈਂਟ ਨਹੀਂ ਹੁੰਦਾ, ਤਾਂ ਉਸ ਚੀਜ਼ ਦੇ ਲਈ ਕੀ ਕਰੋਗੇ?
ਜਿਹੜਾ ਤਾਂ ਦੇਖੋ ਇੰਪਲੀਮੈਂਟ ਜੋ ਇਹਨਾਂ ਨੇ ਕੀ ਤਰੀਕਾ ਕੀਤਾ, ਇਹ ਆਪਣੇ ਇਕੱਲੇ ਤੌਰ ਤੇ ਲੱਗੇ ਪਏ ਆ, ਆਪਣੇ ਲੈਵਲ ਤੇ ਜਗ੍ਹਾ ਜਗ੍ਹਾ ਤੇ ਜਾ ਕੇ ਸੈਮੀਨਾਰ ਕਰਦੇ ਆ, ਖੇਤੀ ਸਤਸੰਗ ਬੋਲਦੇ ਆ। ਉਹਦੇ ਨਾਲ ਹਜ਼ਾਰਾਂ ਕਿਸਾਨ ਇਸ ਟਾਈਮ ਪੰਜਾਬ ਵਿੱਚ ਲੱਗ ਗਏ ਆ, ਹਜ਼ਾਰਾਂ ਕਿਸਾਨ ਇਸ ਪਾਸੇ ਨੂੰ ਲੱਗ ਚੁੱਕੇ ਆ ਲੱਗ ਚੁੱਕੇ ਆ। ਪਰ ਹੁਣ ਇਦੋਂ ਅੱਗੇ ਵਧਾਉਣ ਦੇ ਵਾਸਤੇ ਸਰਕਾਰ ਦੀ ਜ਼ਰੂਰਤ ਆ। ਸਰਕਾਰ ਨੂੰ ਹੁਣ ਇਸ ਪਾਸੇ ਨੂੰ ਵੀ ਕੋਸ਼ਿਸ਼ ਕਰਨੀ ਪੈਣੀ ਆ, ਕਿਉਂਕਿ ਹੋਰ ਕੋਈ ਤਰੀਕਾ ਹੀ ਨਹੀਂ ਹੈ ਹੁਣ।
ਪਰ ਪੰਜਾਬ ਸਰਕਾਰ ਦੇ ਵੱਲੋਂ ਤਾਂ ਇਸ ਨੂੰ ਲੈ ਕੇ ਹਾਲੇ ਤੱਕ ਕੋਈ ਵੀ ਕਦਮ ਸਾਹਮਣੇ ਨਹੀਂ ਆਇਆ। ਦੂਜੇ ਪਾਸੇ ਹੁਣ ਤਾਂ ਪਾਣੀ ਵੀ ਖੁੱਲ੍ਹਾ ਦੇ ਤਾ ਕਿ ਰਵਾਇਤੀ ਢੰਗ ਦੇ ਨਾਲ ਹੀ ਆਪਣਾ ਝੋਨਾ ਲਗਾਓ।
ਦੇਖੋ ਗੱਲ ਇਹ ਆ, ਜਿਹੜਾ ਜਿਹੜਾ ਪਾਣੀ ਦਿੱਤਾ ਉਹ ਪਾਣੀ ਸਫੀਸ਼ੀਐਂਟ ਨਹੀਂ ਹੈ, ਇਹ ਤੁਹਾਨੂੰ ਵੀ ਪਤਾ। ਤਾਂ ਮੈਂ ਇਹਨਾਂ ਚੀਜ਼ਾਂ ਨਹੀਂ ਜਾਣਾ ਚਾਹੁੰਦਾ, ਉਹਨਾਂ ਚੀਜ਼ਾਂ 'ਚ ਨਹੀਂ ਜਾਣਾ ਆਪਾਂ। ਉਹ ਪਾਣੀ ਸਮਾਂ ਵਾਟਰ ਰੀਚਾਰਜਿੰਗ ਵਾਸਤੇ ਨਹਿਰ ਦਾ ਪਾਣੀ ਯੂਜ਼ ਕੀਤਾ ਜਾਵੇ। ਜੇ ਕੱਦੂ ਕਰੋਗੇ ਤਾਂ ਉਹ ਉਹਦਾ ਕੋਈ ਫਾਇਦਾ ਨਹੀਂ, ਵਾਟਰ ਰੀਚਾਰਜ ਨਹੀਂ ਹੋਣਾ, ਉਹ ਉੱਪਰ ਉਹ ਪਾਣੀ ਉੱਪਰ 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 ਹੀ ਜਾਈ ਜਾਊਗਾ। ਜੇ ਇਹ ਸਿੱਧੀ ਬਿਜਾਈ ਕਰੋਗੇ, ਉਹਦੇ ਨਾਲ ਪਾਣੀ ਥੱਲੇ ਜਾਊ। ਜਿਹੜਾ ਨਹਿਰ ਦਾ ਪਾਣੀ ਆਇਆ ਉਹ ਵਾਟਰ ਰੀਚਾਰਜ ਹੋਊ, ਵਾਟਰ ਲੈਵਲ ਵੀ ਉੱਪਰ ਆਊ। ਤੋ ਇਸ ਕਰਕੇ ਇਹ ਤਰੀਕਾ ਅਪਣਾਉਣਾ ਚਾਹੀਦਾ, ਸਰਕਾਰ ਨੂੰ ਵੀ ਹੁਣ ਸੋਚਣਾ ਚਾਹੀਦਾ, ਸਰਕਾਰ ਨੂੰ ਇਹ ਕਰਨਾ ਚਾਹੀਦਾ।
Phoolka ਸਾਹਿਬ, ਪਿਛਲੀ ਵਾਰੀ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਜੇ ਇਹੀ ਹਾਲਾਤ ਰਹੇ ਤਾਂ ਐਮ ਐਸ ਪੀ ਨੂੰ ਹਟਾਉਣ ਤੱਕ ਦੀਆਂ ਗੱਲਾਂ ਸਾਹਮਣੇ ਆ ਗਈਆਂ ਸੀ, ਪਰ ਹੁਣ ਜੇ ਅਸੀਂ ਇਹ ਨਵਾਂ ਹੱਲ ਦੇ ਨਾਲ ਚੱਲੀਏ ਤਾਂ ਕਿਤੇ ਨਾ ਕਿਤੇ ਉਸ ਚੀਜ਼ ਦੇ ਉੱਤੇ ਵੀ ਬੱਚਤ ਹੋਵੇਗੀ ਸਾਡੀ।
ਦੇਖੋ ਇਹ ਤਾਂ ਸਰਕਾਰ ਨੇ ਸੁਪਰੀਮ ਕੋਰਟ ਕਹਿਤਾ ਸੀ ਨਾ ਕਿ ਜੀ ਪਰਾਲੀ ਨੂੰ ਜੇ ਅੱਗ ਲਾਉਣੀ ਬਚਾਉਣੀ ਆ ਤਾਂ ਐਮ ਐਸ ਪੀ ਹਟਾ ਦਿਓ। ਤੇ ਉਹ ਤਾਂ ਮੈਂ ਉਸ ਕਰਕੇ ਕਿਹਾ ਸੀ ਕਿ ਜੋ ਜਿਵੇਂ ਦਿੱਲੀ ਦੇ ਵਿੱਚ ਇੰਪ੍ਰੈਸ਼ਨ ਦਿੱਤਾ ਸੀ ਕਿ ਜੀ ਦਿੱਲੀ ਦੀ ਪੋਲਿਊਸ਼ਨ ਇਹ ਝੋਨੇ ਕਰਕੇ ਹੀ ਹੁੰਦੀ ਆ, ਤੇ ਚਾਹੇ ਤਾਂ ਹੱਲ ਹੀ 'ਚ ਇਹ ਜੇਕਰ ਇਹ ਇਹ ਰੋਕਣਾ, ਪਰਾਲੀ ਜਲਾਉਣਾ ਰੋਕਣਾ ਤਾਂ ਝੋਨੇ ਦੀ ਐਮ ਐਸ ਪੀ ਰੋਕ ਦਿਓ, ਇਹ ਪੰਜਾਬ ਸਰਕਾਰ ਹੀ ਉੱਥੇ ਕਿਹਾ ਸੀ। ਪਰ ਜਦੋਂ ਮੈਂ ਇੱਥੇ ਆ ਕੇ ਤੁਹਾਡੇ ਪ੍ਰੈਸ ਕਾਨਫਰੰਸ ਕੀਤੀ ਸੀ, ਤੁਸੀਂ ਸਾਰਿਆਂ ਨੇ ਮੁੱਦਾ ਉਠਾਇਆ, ਅਗਲੀ ਤਰੀਕ ਤੇ ਪੰਜਾਬ ਸਰਕਾਰ ਨੇ ਆਪਣਾ ਸਟੈਂਡ ਬਦਲ ਲਿਆ। ਤੋ ਇਸ ਕਰਕੇ ਮੈਂ ਇਹ ਇਹ ਕਹਿ ਰਿਹਾ ਕਿ ਹੁਣ ਪਹਿਲੀ ਗੱਲ ਆ, ਜੱਜ ਸਾਹਿਬ ਨੇ ਜੋ ਅੱਜ ਗੱਲ ਕਹਿਤੀ, ਬਹੁਤ ਵੱਡੀ ਗੱਲ ਕਹਿਤੀ, ਪੰਜਾਬ ਦੇ ਕਿਸਾਨਾਂ ਲਈ ਬਹੁਤ ਵੱਡੀ ਰਾਹਤ ਆ। ਹੁਣ ਪੰਜਾਬ ਸਰਕਾਰ ਨੂੰ ਇੱਥੇ ਇਹਨੂੰ ਇਹਨਾਂ ਨੂੰ ਏਜੰਸੀ ਨੂੰ ਕਰਨਾ ਚਾਹੀਦਾ, ਨਾਲ ਦੀ ਨਾਲ ਹੁਣ ਪੰਜਾਬ ਸਰਕਾਰ ਨੂੰ ਇਹ ਸਬਸਿਡੀ ਜਿੰਨੀ ਬਚੀ ਆ ਉਹ ਕਿਸਾਨਾਂ ਨੂੰ ਵਾਪਸ ਦੇਣੀ ਚਾਹੀਦੀ ਆ।
ਬਹੁਤ ਧੰਨਵਾਦ। ਤਾਂ ਬਿਲਕੁਲ ਇੱਕ ਪਾਸੇ ਲਗਾਤਾਰ ਪਹਿਲਾਂ ਗੱਲ ਚੱਲ ਰਹੀ ਸੀ ਕਿ ਝੋਨੇ ਦੀ ਪਰਾਲੀ ਦੇ ਨਾਲ ਜੋ ਨੁਕਸਾਨ ਹੁੰਦਾ ਹੈ ਉਸ ਕਰਕੇ ਝੋਨੇ ਨੂੰ ਬੀਜਣਾ ਬੰਦ ਕਰ ਦਿਓ, ਪਰ ਹੁਣ ਇੱਕ ਨਵਾਂ ਹੱਲ ਜਿਹੜਾ ਹੈ ਸਾਹਮਣੇ ਆਇਆ ਕਿ ਬੀਜਣਾ ਬੰਦ ਕਰਨ ਦੀ ਜਗ੍ਹਾ ਬੀਜਣ ਦਾ ਤਰੀਕਾ ਬਦਲ ਲੈਣਾ ਚਾਹੀਦਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਤੇ ਕਿੰਨਾ ਕੁ ਇੰਪਲੀਮੈਂਟ ਕਰਦੀ ਹੈ ਤੇ ਕਿੰਨਾ ਜਲਦੀ ਇਸ ਦੇ ਉੱਤੇ ਨਵਾਂ ਫੈਸਲਾ ਸਾਹਮਣੇ ਆਉਂਦਾ ਹੈ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, A B P Sanjha, Chandigarh.